ਲੋਕ ਸਭਾ ਚੋਣਾਂ ਨੂੰ ਲੈ ਕੇ ਕੁਝ ਹੀ ਸਮਾਂ ਬਾਕੀ ਰਹਿ ਗਿਆ, ਜਿਸ ਦੇ ਮੱਦੇਨਜ਼ਰ ਹਰ ਇੱਕ ਸਿਆਸੀ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਰੋਧੀਆਂ ਤੇ ਨਿਸ਼ਾਨੇ ਸਾਧਨ ਤੋਂ ਵੀ ਪਿੱਛੇ ਨਹੀਂ ਹਟਿਆ ਜਾ ਰਿਹਾ। ਉੱਥੇ ਹੀ ਲੋਕ ਸਭਾ ਚੋਣਾਂ ਨੂੰ ਲੈ ਕੇ amritsar ਤੋਂ ਲੋਕ ਸਭਾ ਚੋਣਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਵੱਲੋਂ ਵੀ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਬਿਕਰਮ ਮਜੀਠੀਆ ਸਮੇਤ ਹੋਰ ਪੂਰੀ ਟੀਮ ਵੀ ਮੌਜੂਦ ਰਹੀ ਹੈ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਅਨਿਲ ਜੋਸ਼ੀ ਨੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਗਿਆ। ਉਹਨਾਂ ਕਿਹਾ ਕਿ ਬੀਜੇਪੀ ਦੇ ਜਿਹੜੇ ਉਮੀਦਵਾਰ ਨੇ ਉਹ ਅਫਸਰਸ਼ਾਹੀ ਵਾਲਾ ਵਤੀਰਾ ਕਰ ਰਹੇ ਨੇ।
ਬਸ ਠੀਕ ਹੈ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਅੱਜ ਨੋਮੀਨੇਸ਼ਨ ਦੇਣ ਚੱਲੇ ਹਾਂ ਤੇ ਗੁਰੂ ਮਹਾਰਾਜ ਕਿਰਪਾ ਕਰਨ, ਸੇਵਾ ਦੇਣ, ਇਸ ਗੁਰੂ ਦੀ ਨਗਰੀ ਨਾਲ ਮਨ ਨਾਲ ਸੇਵਾ ਕਰੀਏ।
ਕਿਸ ਤਰ੍ਹਾਂ ਸਪੋਰਟਰ ਤੇ ਵੋਟਰ ਤੇ ਸਪੋਰਟਰਾਂ ਦਾ ਕਿਸ ਤਰ੍ਹਾਂ ਦਾ ਲੱਗ ਰਿਹਾ ਸਾਥ ਹੁੰਦਾ?
ਬੜਾ ਉਤਸ਼ਾਹ ਵਾ, ਆਪਣੇ ਆਪ ਇਲੈਕਸ਼ਨ ਲੜਦੇ ਪਏ ਸਾਰੇ, ਪਰਮਾਤਮਾ ਕਰਦਾ ਪਿਆ। ਬੰਦੇ ਦਾ ਵੱਸ ਦਾ ਰੋਗ ਨਹੀਂ ਹੈਗਾ। 19.5 ਲੱਖ ਵੋਟਰ ਦੀ ਵੋਟ ਦਾ ਇਲੈਕਸ਼ਨ ਲੜਨਾ, ਨਾ ਹੀ ਪਹੁੰਚ ਸਕਦਾ ਕੋਈ ਕੈਂਡੀਡੇਟ। 85 ਵਾਰਡਾਂ, 700 ਪਿੰਡ, ਗਲੀਆਂ ਮੁਹੱਲੇ ਵੱਖਰੇ, ਸੰਸਥਾਵਾਂ ਵੱਖਰੀਆਂ, ਮੰਦਰ ਗੁਰਦੁਆਰੇ, ਹਨਾ, ਹਰ ਜਗ੍ਹਾ ਜਾਣਾ ਬੰਦਾ, ਪਰ ਇਹ ਵੀ ਬੰਦਾ ਨਹੀਂ ਪਹੁੰਚ ਸਕਦਾ। ਥੋੜ੍ਹੇ ਦਿਨ ਆ, ਇੱਕ ਮੈਸੇਜ ਹੁੰਦਾ ਚੰਗਾ, ਤੇ ਜਿਹਦਾ ਬਣ ਗਿਆ ਲੋਕਾਂ ਦੇ ਮਨ 'ਚ ਬਣ ਗਿਆ, ਉਹ ਗੁਰੂ ਮਹਾਰਾਜ ਦੀ ਆਪਣੀ ਮਰਜ਼ੀ ਆ। ਜਿਹਦੇ ਅੰਦਰ ਵਸਣਾ, ਜੋ ਉਹਨੇ ਫੁਰਨਾ ਦੇਣਾ, ਲੋਕਾਂ ਉੱਧਰ ਨੂੰ ਤੁਰ ਪੈਣਾ। ਤੇ ਇਹ ਕਿਰਪਾ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਹੈ। ਲੋਕੀ ਆਪਣੇ ਆਪ ਹੀ ਕਹਿ ਰਹੇ ਆ ਵੀ ਯਾਰ ਕੀ ਇਹ ਸੇਵਾਦਾਰ ਜੋਸ਼ੀ।
ਅੱਜ ਬੀਜੇਪੀ ਵੱਲੋਂ ਵੀ ਫਾਈਲ ਜਿਹੜੀ ਉਹ ਨੋਮੀਨੇਟ ਕੀਤੀ ਜਾ ਰਹੀ ਆ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਪੁਰਾਣੀ ਸਾਥੀਆਂ ਦੇ ਨਾਲ ਵੀ ਕਈਆਂ ਦੇ ਨਾਲ ਮਿਲ?
ਪੁਰਾਣਾ ਸਾਥੀ ਮੇਰੇ ਵੀਰ ਜੀ ਕੋਈ ਰਹਿ ਨਹੀਂ ਗਿਆ ਉੱਥੇ, ਇਹ ਸਭ ਨਵੇਂ ਬੰਦੇ ਆ। ਇਹਨਾਂ ਨੇ ਪੁਰਾਣਿਆਂ ਨੂੰ ਸਾਰਿਆਂ ਨੂੰ ਕਈਆਂ ਨੂੰ ਕੱਢ ਕੁੱਢ ਦਿੱਤਾ, ਕਈਆਂ ਨੂੰ ਉਹ ਪੰਜਵੀਂ ਲਾਈਨ 'ਚ ਬਹਾਤਾ। ਇਹ ਬੰਦੇ ਆਪਣੇ ਤੇ ਵਿਸ਼ਵਾਸ ਹੀ ਨਹੀਂ ਕਰਦੇ। ਤੇ ਜਿਹੜਾ ਕੈਂਡੀਡੇਟ ਆਇਆ, ਉਹ ਜਿਹੜੇ ਰਹਿੰਦੇ ਉਹਨਾਂ ਨੂੰ ਦਬਕੇ ਮਾਰਦਾ ਪਿਆ। ਇਹਨਾਂ ਦਾ ਬੀਜੇਪੀ ਵਾਲਾ ਅਫਸਰ ਹੈ ਨਾ IFS, ਉਹਨੂੰ ਐਂ ਲੱਗਦਾ ਖਰੇ ਤਨਖਾਹੀਏ ਆ। ਵਰਕਰ ਪਿਆਰ ਮੰਗਦਾ, ਇੱਜ਼ਤ ਮੰਗਦਾ, ਜੱਫੀ ਮੰਗਦਾ, ਤੇ ਉਹ ਇਹਨਾਂ ਦੇ ਵੱਸ ਦਾ ਰੋਗ ਨਹੀਂ, ਕਿਉਂਕਿ ਐਟੀਟਿਊਡ ਇੱਕ ਬਣਿਆ ਹੁੰਦਾ। ਇਹ ਪਬਲਿਕ ਨਾਲ ਗਰਾਊਂਡ ਨਾਲ ਕਦੀ ਜੋੜ ਹੀ ਨਹੀਂ ਸਕਦੇ। ਇਹਨਾਂ ਦੇ ਵੱਸ ਦਾ ਰੋਗ ਨਹੀਂ ਅਫਸਰਾਂ, ਬਿਊਰੋਕਰੇਟ ਦੇ ਵੱਸ ਦਾ ਕੰਮ ਹੈ ਹੀ ਨਹੀਂ ਰਾਜਨੀਤੀ। ਇਹਨਾਂ ਦਾ ਐਟੀਟਿਊਡ ਬਣਿਆ ਹੁੰਦਾ, ਬਾਹਰ ਖਿਲਾਰਨਾ, ਮਰਜ਼ੀ ਮਿਲਣਾ ਨਹੀਂ ਮਿਲਣਾ, ਗੱਲ ਕਿਸੇ ਚੱਜ ਨਾਲ ਕਰਨੀ ਨਹੀਂ ਕਰਨੀ। ਇਸ ਕਰਕੇ ਉਹ ਬੀਜੇਪੀ ਵਾਲਾ ਕੰਮ ਜਿਹੜਾ ਨਾ, ਪਿਛਲੀ ਵਾਰੀ IFS ਲਿਆਏ, ਉਹ ਮੁੜ ਕੇ ਮੁੜਿਆ ਕੋਈ? 3.5 ਲੱਖ ਵੋਟ ਲਈ ਪੁਰੀ ਸਾਹਿਬ ਨੇ, ਚਲੋ ਨਹੀਂ ਜਿੱਤੇ, 3.5 ਲੱਖ ਵੋਟਰਾਂ ਦੀ ਭਾਵਨਾ ਤੇ ਸੀਗੇ ਨਾ ਲੋਕਾਂ ਵੋਟਰਾਂ ਦੀ। ਤੁਸੀਂ ਮੰਤਰੀ ਬਣ ਗਏ ਜੇ, ਅਰਬਨ ਡਿਵੈਲਪਮੈਂਟ ਮਿਨਿਸਟਰ ਬਣਿਆ, ਸੇਵਾਦਾਰ ਨੇ ਇਹਨੂੰ ਸਮਾਰਟ ਸਿਟੀ ਡਿਕਲੇਅਰ ਕੀਤਾ ਸੀ ਜਦੋਂ ਮੇਰੇ ਕੋਲ ਲੋਕਲ ਬਾਡੀ ਸੀ। ਇੰਨਾ ਅਰਬਾਂ ਰੁਪਈਆ ਸਮਾਰਟ ਸਿਟੀ 'ਚ ਕੁਛ ਕਰ ਦਿੰਦੇ amritsar, ਹੁਣ ਅਮਰੀਕਾ ਤੋਂ ਨਾ ਲਿਆਉਣਾ ਪੈਂਦਾ, ਉਹ ਦਿੱਲੀ ਵਾਲੇ ਨਾਲ ਸਰ ਜਾਂਦਾ ਪੁਰੀ ਸਾਹਿਬ ਨਾਲ। ਲੋਕਲ ਦੇ ਉੱਤੇ ਇਹਨਾਂ ਨੂੰ ਕੋਈ ਇਤਬਾਰ ਨਹੀਂ। ਲੋਕਲ ਇੱਕ ਬਣਾਇਆ ਸੀ ਰਾਜ ਸਭਾ 'ਚ, ਟਨਿਓਰ ਵੀ ਜ਼ਿਆਦਾ ਹੁੰਦੀ ਸਾਲ 6 ਸਾਲ, ਤੇ ਦਾਇਰਾ ਵੀ ਵੱਡਾ ਪੂਰਾ ਪੰਜਾਬ ਸੀ। ਪਰ ਜਦੋਂ ਰਿਟਾਇਰ ਹੋਏ, ਟੈਨਿਓਰ ਮੁੱਕੀ, ਤੇ ਦਿੰਦੇ ਤੇ ਰਾਜ ਸਭਾ ਇਸ ਕਰਕੇ ਵੀ ਅਗਲੀ ਵਾਰੀ ਇਹਨੂੰ ਲੋਕ ਸਭਾ ਲੜਾਵਾਂਗੇ, ਆਪਣੇ ਕੰਮ ਨਾਲ ਲੋਕ ਸਭਾ ਖੜੀ ਕਰੂਗਾ। ਪਰ ਜਦੋਂ ਇਹ ਟਾਈਮ ਪੂਰਾ ਹੋਇਆ ਤਾਂ ਲੋਕੀ ਕਹਿੰਦੇ ਕੌਂਸਲਰ ਲੜ ਕੇ ਵਿਖਾ ਦੇ, ਜੇ ਜਿੱਤ ਜੂ ਜੋਕਾ ਇਹ ਦੇਣਾ। ਇਹ ਹਾਲ ਇਹਨਾਂ ਦਾ, ਇਸ ਕਰਕੇ ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈਗਾ।
amritsar ਤੋਂ ਜਦੋਂ ਦਾ ਜੋਸ਼ੀ ਸਾਹਿਬ ਨੇ, amritsar ਦਾ ਚਿਹਰਾ ਜੋਸ਼ੀ ਸਾਹਿਬ ਹੀ, ਜਦੋਂ ਦਾ ਜੋਸ਼ੀ ਸਾਹਿਬ ਨੇ ਪਾਰਟੀ ਨੂੰ ਛੱਡਿਆ ਉਸ ਤੋਂ ਬਾਅਦ amritsar ਦਾ ਕੋਈ ਚਿਹਰਾ ਬੀਜੇਪੀ ਨੂੰ ਨਹੀਂ ਮਿਲਿਆ।
ਪਹਿਲੀ ਗੱਲ ਤਾਂ ਮੈਂ ਛੱਡਿਆ ਨਹੀਂ, ਮੈਨੂੰ ਪੰਜਾਬ ਦੇ ਨਾਲ ਖਲੋਣ ਕਰਕੇ ਇਹਨਾਂ ਨੇ ਕੱਢਿਆ 6 ਸਾਲ ਵਾਸਤੇ। ਇਹਨਾਂ 6 ਸਾਲ ਵਾਸਤੇ ਕੱਢਿਆ, ਮੈਂ ਪੂਰੀ ਉਮਰ ਇਹਨਾਂ ਵਾਸਤੇ ਕਾਂਟਾ ਮਾਰਤਾ, ਕਿਉਂਕਿ ਮੈਂ ਪੰਜਾਬੀ ਹਾਂ, ਕਿਸਾਨੀ ਕੀਤੀ ਹੈ, ਪੰਜਾਬ ਨਾਲ ਖੜਾ, ਪੰਜਾਬ ਦਾ ਪਾਣੀ ਪੀਤਾ, ਪੰਜਾਬ ਦੇ ਕਿਸਾਨਾਂ ਦਾ ਮੁੱਦਾ ਸੀ ਖੜਾ ਆ, ਪੰਜਾਬ ਦੇ ਵਪਾਰੀਆਂ ਦਾ, ਇੰਡਸਟਰੀ ਦਾ ਮੁੱਦਾ ਉਹ ਇਸ ਤਰ੍ਹਾਂ ਹੀ ਖੜਾ ਹੋਊਗਾ, ਇਸ ਤਰ੍ਹਾਂ ਹੀ ਲੱਤ ਲਾਊਂਗਾ। ਸ਼ਹਿਰੀਆਂ ਦਾ ਮੁੱਦਾ ਉਹ ਤਦ ਵੀ ਇਸ ਤਰ੍ਹਾਂ ਲਾਊਂਗਾ। ਇਸ ਕਰਕੇ ਮੈਂ ਤੇ ਲੋਕਾਂ ਦਾ ਨੁਮਾਇੰਦਾ, ਲੋਕਾਂ ਵਾਸਤੇ ਖੜਾ।
ਇਸ ਮੌਕੇ ਅਨਿਲ ਜੋਸ਼ੀ ਦੀ ਨੁਮਾਇੰਦਗੀ ਭਰਨ ਨਾਲ ਪਹੁੰਚੇ ਬਿਕਰਮ ਮਜੀਠੀਆ ਨੇ ਕਿਹਾ ਕਿ ਜਿਹੜੇ ਮੌਕਾ ਪ੍ਰਸਤ ਲੋਕਾਂ ਨਾਲ ਝੂਠੇ ਵਾਅਦੇ ਕਰਨ ਤੋਂ ਇਲਾਵਾ ਕੋਈ ਕੰਮ ਨਹੀਂ ਕਰਦੇ, ਜਨਤਾ ਉਹਨਾਂ ਨੂੰ ਜਵਾਬ ਪੁੱਛੇਗੀ ਤੇ ਫਤਵਾ ਉਹਨਾਂ ਗੁਰੂ ਦੇ ਸੱਚੇ ਸੁੱਚੇ ਸੇਵਾਦਾਰਾਂ ਨੂੰ ਮਿਲਣਾ ਤੈਅ ਹੈ।
ਅੱਜ ਜੋਸ਼ੀ ਸਾਹਿਬ ਨਾਮਾਂਕਨ ਪੱਤਰ ਭਰਨ ਜਾ ਰਹੇ ਨੇ, ਕਿੰਨਾ ਕੁ ਜੋਸ਼ ਹੈ ਜੀ ਵਰਕਰਾਂ ਦੇ ਵਿੱਚ ਔਰ ਕੀ ਲੱਗਦਾ ਜੀ ਅੱਜ?
ਦੇਖੋ, ਮੈਂ ਸਾਰੇ ਵਰਕਰਾਂ ਦਾ, ਲੀਡਰਸ਼ਿਪ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਅਪੀਲ ਕਰਦਾ ਕਿ ਸ੍ਰੀ amritsar ਸਾਹਿਬ ਨੂੰ, ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਨੂੰ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦੀ ਇਸ ਧਰਤੀ ਨੂੰ ਇੱਕ ਚੰਗਾ ਸੇਵਾਦਾਰ ਚਾਹੀਦਾ, ਝਾੜੂ ਬਰਦਾਰ ਚਾਹੀਦਾ, ਗੁਰੂ ਘਰ ਦਾ ਉਹੋ ਜਿਹਾ ਸੇਵਾਦਾਰ ਚਾਹੀਦਾ ਜਿਹੜਾ ਸਰਬੱਤ ਦੇ ਭਲੇ ਦੀ ਫਿਲਾਸਫੀ ਤੇ ਪਹਿਰਾ ਦੇਵੇ, ਗੁਰੂ ਸਾਹਿਬ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲੇ। ਔਰ ਮੈਂ ਸਮਝਦਾ ਹਾਂ ਕਿ ਭਾਈਚਾਰਕ ਸਾਂਝ ਜੇ ਕਾਇਮ ਰੱਖਣੀ ਹੈ, ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਮੁਸਲਮਾਨ ਈਸਾਈ ਭਾਈਚਾਰੇ ਦੀ ਏਕਤਾ ਦਾ ਬਹੁਤ ਵੱਡਾ ਮਦਈ ਤੇ ਪ੍ਰਤੀਕ ਅਨਿਲ ਜੋਸ਼ੀ ਸਾਹਿਬ ਨੇ। ਉਹਨਾਂ ਨੇ ਜਿੰਨੇ ਵੀ ਅੱਜ ਤੱਕ ਵਜ਼ੀਰ ਆਏ ਆ ਇਸ ਗੁਰੂ ਰਾਮਦਾਸ ਮਹਾਰਾਜ ਪਵਿੱਤਰ ਧਰਤੀ ਦੀ ਸੇਵਾ 'ਚ ਜਾਂ ਐਮਪੀ ਬਣੇ ਆ, ਸਭ ਤੋਂ ਵੱਧ ਸੇਵਾ ਇਸ ਸ਼ਹਿਰ ਦੀ ਸੁੰਦਰਤਾ ਵਾਸਤੇ, ਇਸ ਸ਼ਹਿਰ ਨੂੰ ਬਿਹਤਰ ਬਣਾਉਣ ਵਾਸਤੇ, ਭਾਈਚਾਰਕ ਸਾਂਝ ਕਾਇਮ ਰੱਖਣ ਵਾਸਤੇ ਉਹਨਾਂ ਨੇ ਡਿਊਟੀਆਂ ਨਿਭਾਈਆਂ ਨੇ। ਇਸ ਲਈ ਜੇ ਉਹ ਜਿੱਤਦੇ ਆ ਤੇ ਇਸ ਸ਼ਹਿਰ ਦੇ ਲੋਕਾਂ ਦੀ ਜਿੱਤ ਹੁੰਦੀ ਹੈ ਔਰ ਜਿੱਤ ਭਾਈਚਾਰਕ ਸਾਂਝ ਦੀ ਹੁੰਦੀ ਹੈ। ਔਰ ਇੱਕ ਬਹੁਤ ਵੱਡਾ ਸੁਨੇਹਾ ਕਿ ਇੱਕ ਸਭ ਤੋਂ ਕਾਬਲ ਵਕੀਲ ਜਿਹੜਾ ਪਾਰਲੀਮੈਂਟ 'ਚ ਜਾ ਕੇ ਜਿਹਦੀਆਂ ਲੱਤਾਂ ਕੰਬਣ ਨਾ, ਪ੍ਰਧਾਨ ਮੰਤਰੀ ਦੇਸ਼ ਦੀਆਂ ਸਰਕਾਰਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਇਹ ਆਪਣੇ ਲੋਕਾਂ ਦੀ ਗੱਲ ਕਰ ਸਕੇ। ਕਿਸਾਨੀ ਸੰਘਰਸ਼ ਵਾਸਤੇ ਕੱਲਾ ਵਾਹਿਦ ਲੀਡਰ ਹੈ ਜਿਹਨੇ ਕਿਸਾਨੀ ਸੰਘਰਸ਼ ਦਾ ਸਤਿਕਾਰ ਕੀਤਾ, ਸ਼ਹੀਦਾਂ ਦਾ ਜਿਹੜੇ ਉਦੋਂ ਵੇਲੇ ਸੰਘਰਸ਼ 'ਚ ਸ਼ਹੀਦ ਹੋਏ ਸੀ ਉਹਨਾਂ ਦਾ ਸਤਿਕਾਰ ਕਰਦਿਆਂ ਭਾਜਪਾ ਨੂੰ ਅਲਵਿਦਾ ਕੀਤਾ। ਕਈ ਉਹਨਾਂ ਲੀਡਰਾਂ ਵਾਂਗੂ ਨਹੀਂ ਜਿਹੜੇ ਉਦੋਂ ਗੱਲ ਕੁਝ ਹੋਰ ਕਰਦੇ ਸੀ, ਅੱਜ ਭਾਜਪਾ ਦੀ ਟੌਟੀ ਕਰਦੇ, ਚਮਚੀ ਕਰਦੇ ਆ, ਜਾਂ bhagwant maan ਵਾਂਗੂ ਜਿਹੜਾ ਹਰ ਤਰੀਕੇ ਨਾਲ ਲਾਅ ਐਂਡ ਆਰਡਰ ਦੇ ਮਸਲੇ 'ਚ, ਆਪਦੀ ਗਰੰਟੀਆਂ ਦੇ ਮਸਲੇ 'ਚ, ਹਰ ਮਸਲੇ 'ਚ ਫੇਲ ਹੋਇਆ, ਉਹਨਾਂ ਨੂੰ ਐਕਸਪੋਜ਼ ਕਰਨ ਦਾ ਕੰਮ ਕਰਨ।
ਗੁਰਜੀਤ ਸਿੰਘ ਔਜਲਾ ਵੱਲੋਂ ਵੀ ਕਿਹਾ ਜਾਂਦਾ ਕਿ amritsar ਦੇ ਬਹੁਤ ਕੰਮ ਜਿਹੜੇ ਨੇ ਮੈਂ ਕਰਵਾਏ ਹੋਏ ਨੇ, ਤੇ ਕੀ ਲੱਗਦਾ ਗੁਰਜੀਤ ਸਿੰਘ ਔਜਲਾ ਦੇ ਕਿੰਨੇ ਕੁ ਕੰਮ ਜਿਹੜੇ ਬੋਲਦੇ ਨੇ?
ਨਹੀਂ, ਇਸ ਤਰ੍ਹਾਂ ਜੀ ਇਹ ਆਪ ਵਾਲੇ ਤਾਂ ਦੱਸਦੀ ਹੈ ਨਾ, ਇਸ਼ਤਿਹਾਰ ਹੀ ਲਾਤਾ ਸੀ ਇਹਨਾਂ ਨੇ ਕਿ ਸਾਡਾ ਕੰਮ ਬੋਲਦਾ। ਇਸ ਲਈ ਆਪ ਵਾਲੇ ਤਾਂ ਆਪ, ਲੋਕੀ ਤਾਂ ਡਰਦੇ ਆ ਕਟਾਰੂ ਚੱਕ ਕਰ ਗਿਆ ਨੂੰ, ਲੋਕ ਡਰਦੇ ਆ bhagwant maan ਦੇ ਜੋ ਸ਼ਰਾਬ ਪੀ ਕੇ ਜੇ ਪਾਰਲੀਮੈਂਟ 'ਚ ਜਾ ਸਕਦਾ, ਉਹਦੇ ਸਾਥ ਦੇ ਐਮਪੀ ਕਹਿਣ, ਜਿਹੜਾ ਗੁਰੂ ਘਰ 'ਚ ਜਾ ਸਕਦਾ, ਜਿਹੜੀ ਦਸਤਾਰ ਦੀ ਬੇਅਦਬੀ ਕਰੇ, ਜਾਂ ਜਿਹੜਾ ਇਨਸਾਨ ਕਹਿੰਦਾ ਸੀ ਮੈਂ ਸਕੂਲ, ਕਾਲਜ, ਹਸਪਤਾਲ ਖੋਲੂੰ, ਉਹ ਤਾਂ ਖੋਲੇ ਨਹੀਂ, ਨਵੇਂ ਸ਼ਰਾਬ ਦੇ ਠੇਕੇ ਖੋਲਤੇ, ਘਰ ਘਰ ਨੌਕਰੀ ਨਹੀਂ ਦਿੱਤੀ, ਬੱਚਿਆਂ ਨੂੰ ਮਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ, ਹਰ ਪ੍ਰੋਮਿਸ 'ਚ ਫੇਲ ਹੋਇਆ। ਉਸੇ ਤਰ੍ਹਾਂ ਔਜਲਾ ਸਾਹਿਬ ਵੀ, ਕਿਉਂਕਿ ਯਾਰ ਉਹ ਭਗਵੰਤ ਦੇ ਆ, ਫਿਕਸਡ ਮੈਚ ਇੱਥੇ ਖੇਡਿਆ ਜਾ ਰਿਹਾ, ਹੋਰ ਕੰਮ ਤਾਂ ਕੀ ਕਰਨੇ ਸੀ। ਆਹ ਗੰਦਾ ਨਾਲਾ ਜੋਸ਼ੀ ਨੇ ਸ਼ਹਿਰ 'ਚ ਅੰਦਰ ਇਨਰ ਸ਼ਹਿਰ 'ਚ ਕਿੰਨੇ ਵੱਡੇ ਪੱਧਰ ਤੇ ਕਵਰ ਕਰਾਇਆ, ਇਹਨਾਂ ਨੇ ਆਪਦੇ ਘਰ ਦੇ ਅੱਗੇ ਕਵਰ ਕਰਾ ਦਿੰਦੇ। ਸਭ ਤੋਂ ਵੱਡੀ ਮੰਗ ਹੈ ਇਹ ਨਾਲੇ ਨੂੰ ਕਵਰ ਕਰਨ ਦੀ। ਜਿਹੜਾ ਕੰਮ ਔਜਲਾ ਸਾਹਿਬ ਤੋਂ ਕੋਈ ਇਹ ਜਾਂ ਸ੍ਰੀ amritsar ਸਾਹਿਬ ਦੀ ਡਿਵੈਲਪਮੈਂਟ ਵਾਸਤੇ ਇੱਕ ਪ੍ਰੋਜੈਕਟ ਦੱਸ ਦੇਣ, ਇੱਕ ਪ੍ਰੋਜੈਕਟ, ਤੇ ਮੈਂ ਫੇਰ ਕਿਤੇ ਮੰਨੂਗਾ ਕਿ ਉਹ ਵੋਟਾਂ ਦੇ ਹੱਕਦਾਰ ਨੇ। ਨਾ ਗ੍ਰਾਂਟਾਂ ਚੱਜ ਨਾਲ ਦਿੱਤੀਆਂ, ਨਾ ਲੋਕਾਂ 'ਚ ਆਏ, ਨਾ ਕਦੇ ਲੋਕਾਂ ਦੀ ਵਾਹ। ਇਹ ਜ਼ਰੂਰ ਹੈ ਕਿ ਜਦੋਂ ਕੋਈ ਜਹਾਜ਼ ਉਤਰਦਾ ਸੀ ਤਾਂ ਚੜ੍ਹਨਾ ਹੁੰਦਾ ਸੀ, ਭੱਜ ਕੇ ਹਰੀ ਝੰਡੀ ਵਿਖਾਉਣ ਲਈ ਲੜ ਪੈਂਦੇ ਸੀ ਦੋ ਐਮਪੀ। ਇਸ ਲਈ ਜਿਨ੍ਹਾਂ ਨੇ ਫੋਕੀ ਗੱਲਾਂ 'ਚ ਵਿਸ਼ਵਾਸ ਰੱਖਿਆ ਹੋਵੇ, ਸ੍ਰੀ amritsar ਸਾਹਿਬ ਦੀ ਸਹੀ ਵਕਾਲਤ ਨਾ ਕੀਤੀ ਹੋਵੇ।
ਜੇ ਗੱਲ ਕਰੀਏ ਬੀਜੇਪੀ ਦੀ, ਤੇ ਬੀਜੇਪੀ ਦਾ ਜਗ੍ਹਾ ਜਗ੍ਹਾ ਤੇ ਵਿਰੋਧ ਕੀਤਾ ਜਾ ਰਿਹਾ, ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਵਾ, ਪਰ ਫਿਰ ਵੀ ਬੀਜੇਪੀ ਨੂੰ ਇਹ ਲੱਗਦਾ ਕਿ 13 ਸੀਟਾਂ ਜਿਹੜੀਆਂ punjab ਦੀਆਂ ਉਹਨਾਂ ਦੇ ਵਿੱਚ ਬਾਜੀ ਮਾਰੀ ਜਾਵੇਗੀ।
ਇਹ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਕਹਿੰਦੇ ਇਹਨਾਂ ਨੂੰ। 400 ਪਾਰ ਵਾਲਿਆਂ ਨੂੰ ਕੈਂਡੀਡੇਟ ਨਹੀਂ ਲੱਭਦਾ, 13 ਪਾਰ ਵਾਲਿਆਂ ਨੂੰ ਕੈਂਡੀਡੇਟ ਨਹੀਂ ਲੱਭਦਾ। ਲੋਕਾਂ ਨੇ punjab ਦਾ ਬਾਰਡਰ ਪਾਰ ਕਰਾਉਣਾ ਇਹਨਾਂ ਨੂੰ।
ਜਿਨ੍ਹਾਂ ਨੇ ਕਿਸਾਨਾਂ ਨਾਲ ਧੱਕਾ, ਖੇਤ ਮਜ਼ਦੂਰਾਂ ਨਾਲ ਧੱਕਾ, ਇੱਥੋਂ ਦੇ ਵਪਾਰੀ ਤੇ ਇੰਡਸਟਰੀ ਨਾਲ ਧੱਕਾ। ਜਿਹੜੀ ਭਾਜਪਾ ਜੇ ਇਲੈਕਸ਼ਨ ਕਮਿਸ਼ਨ ਨੂੰ ਇਹ ਲਿਖ ਕੇ ਦੇ ਕੇ ਆ ਰਹੀ ਹੈ ਕਿ ਸਾਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ, ਉਹ ਦੋ ਗੱਲਾਂ ਦੇ ਸੰਕੇਤ ਨੇ ਕਿ ਜਾਂ ਤਾਂ ਚੋਣ ਮੈਦਾਨ ਤੋਂ ਭੱਜਣ ਦੀ ਤਿਆਰੀ ਆ ਤੇ ਜਾਂ ਚੋਣਾਂ ਰੱਦ ਕਰਾਉਣ ਦੀ ਜਾਂ ਪੋਸਟਪੋਨ ਕਰਾਉਣ ਦੀ ਤਿਆਰੀ ਹੈ। ਇਹ ਕਮਜ਼ੋਰੀ ਦਾ ਜੇ ਦੇਸ਼ ਦਾ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ, ਫਿਰ ਦਿੱਲੀ ਵਾਲੇ ਦੇਸ਼ ਦੇ ਅੰਨਦਾਤਾ ਦੇ ਘਰ ਕਿਵੇਂ ਆ ਸਕਦੇ? ਇਸ ਲਈ ਜਿਸ ਪਾਰਟੀ ਨੇ ਮਹਿੰਗਾਈ ਦਿੱਤੀ ਹੈ, ਜਿਸ ਪਾਰਟੀ ਨੇ ਲੋਕਾਂ ਨੂੰ ਜਾਤ ਪਾਤ ਦੇ ਧਰਮ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਕਿਹਨੇ ਮੂੰਹ ਲਾਉਣਾ?
ਸੋ ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ, ਜਿਸ ਦੇ ਮੱਦੇਨਜ਼ਰ ਜਿੱਥੇ ਚੋਣ ਪ੍ਰਚਾਰ ਤੇਜ਼ੀ ਨਾਲ ਕੀਤਾ ਜਾ ਰਿਹਾ ਸੀ, ਉੱਥੇ ਹੀ ਹੁਣ ਨਾਮਜ਼ਦਗੀ ਪੱਤਰ ਵੀ ਦਾਖਲ ਕੀਤੇ ਜਾ ਰਹੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।